ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਸਤ ਸੰਗ ਸਤ ਸੰਗ ਸੁਣ ਸੰਗ ਤੇ ਮਿੱਠੇ ਬਚਨਾਂ ਦੀ ਚੜੀ ਗੁਰਾਂ ਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਪਾਣੀ ਵਾਂਗ ਸਾਫ਼ ਨਿਰਮਲ ਨਗਰੀ ਬਿਆਸ ਦੀ, ਹੁੰਦੀ ਏ ਤ੍ਰਿਪਤੀ ਜਿੱਥੇ ਹਰ ਇੱਕ ਆਸ ਦੀ। ਪਾਣੀ ਵਾਂਗ ਸਾਫ਼ ਨਿਰਮਲ ਨਗਰੀ ਬਿਆਸ ਦੀ, ਹੁੰਦੀ ਏ ਤ੍ਰਿਪਤੀ ਜਿੱਥੇ ਹਰ ਇੱਕ ਆਸ ਦੀ। ਕਰ ਲੈ ਤੂੰ ਕਰ ਲੈ ਤੂੰ ਸਵਾਰੀ ਸੰਗ ਤੇ ਗੁਰਾਂ, ਸੇਵਾ ਰੂਪੀ ਗੱਡੀ ਏ ਚਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਮਨ ਰੂਪੀ ਖੇਤ ਵਿੱਚ ਪਾਪ ਰੂਪੀ ਜੜੀਆਂ, ਬਣ ਕੇ ਰੁਕਾਵਟ ਸੱਚੇ ਰਾਹ ਵਿੱਚ ਖੜੀਆਂ। ਮਨ ਰੂਪੀ ਖੇਤ ਵਿੱਚ ਪਾਪ ਰੂਪੀ ਜੜੀਆਂ, ਬਣ ਕੇ ਰੁਕਾਵਟ ਸੱਚੇ ਰਾਹ ਵਿੱਚ ਖੜੀਆਂ। ਨਾਮ ਰੂਪੀ ਨਾਮ ਰੂਪੀ ਸਪਰੇ ਕਰ ਗੁਰਾਂ, ਜੜੀਆਂ ਦੀ ਜੜ ਹੀ ਮਿਟਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ, ਹੱਥ ਜੋੜ ਫਤਿਹ ਹੈ ਬੁਲਾਈ।
ਨਾਮ ਰਸ ਦੇਵੇ ਗੁਰੂ ਬੂੰਦ ਬੂੰਦ ਪੀਵਾਂ ਮੈਂ, ਬਨ ਕੇ ਚਕੋਰ ਦੇਖ ਚੱਕਵੀ ਨੂੰ ਜੀਵਾਂ ਮੈਂ। ਨਾਮ ਰਸ ਦੇਵੇ ਗੁਰੂ ਬੂੰਦ ਬੂੰਦ ਪੀਵਾਂ ਮੈਂ, ਬਨ ਕੇ ਚਕੋਰ ਦੇਖ ਚੱਕਵੀ ਨੂੰ ਜੀਵਾਂ ਮੈਂ। ਸਵਾਤੀ ਬੂੰਦ ਨਾਲ ਜਿਵੇਂ ਰੱਖਦਾ ਪਪੀਹਾ ਪ੍ਰੀਤ, ਉਵੇਂ ਅਸੀਂ ਗੁਰੂ ਨਾਲ ਲਗਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ ਹੱਥ ਜੋੜ ਫਤਿਹ ਹੈ ਬੁਲਾਈ। ਰਾਧਾ ਸਵਾਮੀ ਰਾਧਾ ਸਵਾਮੀ ਬੋਲ ਸੰਗ ਤੇ ਗੁਰਾਂ ਹੱਥ ਜੋੜ ਫਤਿਹ ਹੈ ਬੁਲਾਈ।